ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਸਰਬ ਕਲਾ ਸਮਰੱਥ, ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਆਂ ਭਰ ਰਹੇ ਸਮੂਹ ਮਾਈ ਭਾਈ ਸਤਸੰਗੀ ਜਨੋ, ਆਪ ਜੀ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਕਰਕੇ ਆਪ ਜੀ ਗੁਰੂ ਜਸ ਸਰਵਣ ਕਰਕੇ ਗੁਰਬਾਣੀ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਸੋ ਜਿਸ ਤਰ੍ਹਾਂ ਆਪ ਜੀ ਨੇ ਪਹਿਲਾਂ ਗੁਰਬਾਣੀ ਕੀਰਤਨ ਸਰਵਣ ਕੀਤਾ, ਆਓ ਹੁਣ ਸਮਾਂ ਬਣਿਆ ਹੈ ਚੱਲ ਰਹੀ ਲੜੀਵਾਰ ਗੁਰਸ਼ਬਦ ਵਿਚਾਰ ਕਥਾ ਦਾ। ਆਪ ਜੀਆਂ ਨੇ ਪਾਵਨ ਸ਼ਬਦ ਸਰਵਣ ਕੀਤਾ। ਆਓ ਸਤਿਗੁਰੂ ਪਾਤਸ਼ਾਹ ਜੀ ਦੀ ਮਿਹਰਾਮਤ ਦਾ ਸਦਕਾ, ਬਖਸ਼ੀ ਬੁੱਧ ਦਾ ਸਦਕਾ ਇਸ ਪਾਵਨ ਸ਼ਬਦ ਦੀ ਨੂੰ ਵਿਚਾਰਨ ਦਾ ਯਤਨ ਕਰੀਏ। ਆਰੰਭਤਾ ਤੋਂ ਪਹਿਲਾਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਪਿਆਰ ਨਾਲ ਆਖੋ ਜੀ, ਸਤਿਨਾਮ ਸ੍ਰੀ। ਇੱਕ ਵਾਰੀ ਫੇਰ ਆਖੋ ਜੀ, ਸਤਿਨਾਮ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਸਾ ਰਾਗ ਦੇ ਅੰਦਰ ਆਪਣੀ ਮੁਬਾਰਕ ਰਸਨਾ ਤੋਂ, ਪਾਵਨ ਮੁਖਾਰਬਿੰਦ ਤੋਂ ਸਤਿਗੁਰੂ ਬਚਨ ਕਰਦੇ ਨੇ। ਪਾਤਸ਼ਾਹ ਕਹਿੰਦੇ, ਵਾਜਾ ਮਤ ਪਖਾਵਜ ਭਾਉ, ਗੁਰਦੇਵ ਕਹਿਣ ਲੱਗੇ, ਆਪਣੀ ਸ੍ਰੇਸ਼ਟ ਮੱਤ ਨੂੰ ਤੂੰ ਵਾਜਾ ਬਣਾ ਲੈ। ਸਤਿਗੁਰੂ ਨੇ ਇੱਥੇ ਜੀਵ ਨੂੰ ਇਸ ਪਾਵਨ ਸ਼ਬਦ ਰਾਹੀਂ ਜੀਵ ਨੂੰ ਸਮਝਾਉਣ ਦਾ ਯਤਨ ਕੀਤਾ ਹੈ, ਉਪਦੇਸ਼ ਦੇਣ ਦਾ ਯਤਨ ਕੀਤਾ ਹੈ, ਉਪਦੇਸ਼ ਦਿੱਤਾ ਹੈ। ਪਰ ਸਤਿਗੁਰਾਂ ਨੇ ਜਿਸ ਤਰ੍ਹਾਂ ਇੱਕ ਨੱਚਣ ਵਾਲਾ ਨੱਚਦਾ ਹੈ, ਨੱਚਣ ਵਾਲਾ ਕਿਵੇਂ ਸਾਜ਼ਾਂ ਦੇ ਤਾਲ ਤੇ ਬੀਟ ਤੇ ਨੱਚਦਾ ਹੈ, ਸਾਜ਼ਾਂ ਦੇ ਵਜਾਉਣ ਦੇ ਉੱਤੇ ਉਹ ਨਿਰਭਰ ਰਹਿੰਦਾ ਹੈ, ਡਿਪੈਂਡ ਰਹਿੰਦਾ ਹੈ। ਸਾਜ਼ਾਂ ਦੀ ਬੀਟ ਦੇ ਨਾਲ, ਤਾਲ ਦੇ ਨਾਲ, ਛੈਣਿਆਂ ਦੇ ਨਾਲ ਉਹ ਨੱਚਦਾ ਹੈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਸ ਨੂੰ ਆਧਾਰ ਬਣਾ ਕੇ ਉਸ ਨੂੰ, ਜੀਵ ਨੂੰ ਸਮਝਾਉਣ ਦਾ ਯਤਨ ਕੀਤਾ ਹੈ ਵੀ ਜਿਸ ਤਰ੍ਹਾਂ ਇੱਕ ਨੱਚਣ ਵਾਲਾ ਸੰਸਾਰ ਵਿੱਚ ਨੱਚਦਾ ਹੈ ਤੇ ਤੂੰ ਉਹਦੇ ਕੋਲੋਂ ਕਿਵੇਂ ਸਿੱਖਿਆ ਲੈਣੀ? ਕਿਉਂਕਿ ਗੁਰੂ ਕੇ ਸਵਾਰਿਓ, ਜਿਸ ਨੇ ਸਿੱਖਿਆ ਲੈਣੀ ਹੋਵੇ ਨਾ, ਕੁਝ ਪ੍ਰਾਪਤ ਕਰਨਾ ਹੋਵੇ, ਉਹ ਇਹ ਨਹੀਂ ਦੇਖਦਾ ਵੀ ਕੀ ਚੰਗਾ ਹੈ ਤੇ ਕੀ ਮਾੜਾ ਹੈ। ਉਹਦੀ ਬਿਰਤੀ ਚੰਗੀ ਹੈ, ਉਸਨੇ ਮਾੜੀ ਚੀਜ਼ ਵਿੱਚੋਂ ਵੀ ਕੋਈ ਗਿਆਨ ਦੀ ਕੋਈ ਚੰਗੀ ਚੀਜ਼ ਲੱਭ ਲੈਣੀ। ਉਹਦੀ ਬਿਰਤੀ ਵੈਸੀ ਚਾਹੀਦੀ ਹੈ। ਇਹਦੇ ਲਈ ਜ਼ਰੂਰੀ ਨਹੀਂ ਕਿ ਜਿੱਥੇ ਕਿਤੇ ਥਾਂ ਤੇ ਗੰਦਗੀ ਦਾ ਢੇਰ ਲੱਗਾ ਹੋਵੇ, ਕਈ ਵਾਰ ਉੱਥੇ ਬਹੁਤ ਕੀਮਤੀ ਚੀਜ਼ ਡਿੱਗ ਪੈਂਦੀ ਹੈ। ਇਹ ਤੇ ਕੋਈ ਜ਼ਰੂਰੀ ਨਹੀਂ ਨਾ ਵੀ ਉਹ ਜੇ ਉੱਥੇ ਡਿੱਗ ਪਈ ਤੇ ਉਹ ਵੀ ਗੰਦਗੀ ਦੇ ਢੇਰ 'ਚ ਸ਼ਾਮਲ ਹੋ ਗਈ, ਅਸੀਂ ਉਹਨੂੰ ਚੁੱਕਾਂਗੇ ਨਹੀਂ। ਉਦਾਹਰਣ ਦੇ ਤੌਰ ਤੇ ਮੰਨ ਲਈਏ ਕੋਈ ਕੀਮਤੀ ਜਵਾਹਰਾਤ ਗੰਦਗੀ ਦੇ ਢੇਰ ਤੇ ਡਿੱਗ ਪੈਂਦਾ ਹੈ, ਪਰ ਕਿਸੇ ਨੂੰ ਪਛਾਣ ਨਹੀਂ, ਜੌਹਰੀ ਆਇਆ, ਉਹ ਹੀਰਾ ਡਿੱਗ ਪਿਆ, ਜੌਹਰੀ ਆਇਆ, ਉਸ ਨੂੰ ਪਛਾਣ ਹੈ, ਉਸਨੇ ਕੱਢ ਲਈ। ਗੁਰਦੇਵ ਕਹਿੰਦੇ ਨੇ, ਭਲਿਆ ਤੂੰ ਮਾੜੀ ਤੋਂ ਮਾੜੀ ਚੀਜ਼ ਵਿੱਚੋਂ ਵੀ ਇਹ ਨਾ ਧਿਆਨ ਦੇ ਮਾੜਾ। ਤਾਂ ਹੀ ਤੇ ਗੁਰਦੇਵ ਨੇ ਕਿਹਾ ਨਾ, ਕਿਸੇ ਨੂੰ ਮੰਦਾ ਨਾ ਕਹਿ, ਇਉਂ ਕਹਿ ਵੀ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਜੇ ਕੋਈ ਤੈਨੂੰ ਲੱਗਦਾ ਉਹਦੇ ਵਿੱਚੋਂ ਚੰਗੀ ਚੀਜ਼ ਗੁਰੂ ਕੇ ਸਵਾਰਿਓ ਪ੍ਰਾਪਤ ਕਰ ਲੈਣੀ ਚਾਹੀਦੀ। ਕਿਉਂਕਿ ਜਿਸ ਵੇਲੇ ਕੋਈ ਮਨੁੱਖ ਜਿਸ ਤਰ੍ਹਾਂ ਕੀਰਤਨ ਸਿੱਖਦਾ ਹੈ, ਇਸੇ ਤਰ੍ਹਾਂ ਕਥਾ ਵੀ ਜਿਹੜੀ ਹੈ ਉਹ ਆਰੰਭ ਵੇਲੇ ਸਿੱਖਣੀ ਪੈਂਦੀ ਹੈ, ਸਿੱਖੀ ਜਾਂਦੀ ਹੈ ਉਸਤਾਦ ਪਾਸੋਂ, ਗੁਰੂ ਪਾਸੋਂ।
ਤੇ ਗੁਰੂ ਜਦੋਂ, ਉਸਤਾਦ ਜਦੋਂ ਕਥਾ ਸਿਖਾਉਂਦਾ ਹੈ, ਆਰੰਭ ਹੁੰਦਾ ਹੈ, ਆਰੰਭਤਾ ਵੇਲੇ ਕੁਝ ਵੇਦਾਂਤ ਪੜ੍ਹਾਏ ਜਾਂਦੇ ਨੇ। ਹਾਲਾਂਕਿ ਉਹਨਾਂ ਦਾ ਸੰਬੰਧ ਗੁਰਬਾਣੀ ਦੇ ਨਾਲ ਨਹੀਂ, ਸਿੱਖ ਮਤ ਦੇ ਨਾਲ, ਗੁਰਮਤ ਦੇ ਨਾਲ ਨਹੀਂ, ਪਰ ਪੜ੍ਹਾਏ ਜਾਂਦੇ ਨੇ। ਕਾਰਨ ਕੀ ਹੈ? ਕਿਉਂਕਿ ਜਿਹੜਾ ਇੱਕ ਕੀਰਤਨੀਆ ਹੈ, ਉਹਦੀ ਮੱਤ ਵਿੱਚ ਸੁਰ ਤੇ ਤਾਲ ਹੋਣਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈ। ਜਿਤਨਾ ਚਿਰ ਕੀਰਤਨੀਆ ਸੁਰ ਦੇ ਵਿੱਚ ਨਹੀਂ, ਤਾਲ ਦੇ ਵਿੱਚ ਨਹੀਂ, ਲੈਅ ਦਾ ਪੱਕਾ ਨਹੀਂ, ਉਹ ਕੀਰਤਨੀਆ ਨਹੀਂ। ਵੈਸੇ ਤੇ ਬੋਲਣ ਵਾਲੇ ਸ਼ਬਦ ਉੱਦਾਂ ਵੀ ਬੋਲਦੇ ਨੇ, ਪਰ ਕੀਰਤਨੀਆਂ ਨੂੰ ਅਸੀਂ ਕਿਉਂ ਸਤਿਕਾਰ ਦਿੰਦੇ ਹਾਂ? ਕਿਉਂਕਿ ਉਸਨੇ ਮਿਹਨਤ ਕੀਤੀ ਹੁੰਦੀ ਹੈ, ਉਹ ਗੁਰਬਾਣੀ ਨੂੰ ਲੈਅ ਦੇ ਵਿੱਚ, ਤਾਲ ਦੇ ਵਿੱਚ, ਸੁਰ ਦੇ ਵਿੱਚ ਗਾਉਂਦਾ ਹੈ। ਇਸੇ ਤਰ੍ਹਾਂ ਕਥਾ ਦਾ ਵਿਸ਼ਾ ਹੈ, ਜਦੋਂ ਕਥਾ ਸਿੱਖੀ ਦੀ ਹੈ ਤੇ ਕਥਾਵਾਚਕ ਨੂੰ ਹਰ ਇੱਕ ਚੀਜ਼ ਦੀ ਹਰ ਇੱਕ ਪੱਖ ਤੋਂ ਸੰਪੂਰਨ ਤੌਰ ਤੇ ਗਿਆਤ ਤਾਂ ਨਹੀਂ ਹੋ ਸਕਦਾ, ਪਰ ਫਿਰ ਵੀ ਕੁਝ ਨਾ ਕੁਝ ਐਸੀ ਬਿਰਤੀ ਕਥਾਵਾਚਕ ਦੀ ਬਣ ਜਾਂਦੀ ਹੈ, ਉਹ ਜਿੱਥੋਂ ਵੀ ਭਾਲਦਾ ਹੈ, ਕੋਈ ਚੰਗੀ ਚੀਜ਼ ਪ੍ਰਾਪਤ ਕਰ ਲੈਂਦਾ ਹੈ। ਸੋ ਮੈਂ ਬੇਨਤੀ ਕਰ ਰਿਹਾ ਸਾਂ ਕਿ ਸਾਨੂੰ ਪੜ੍ਹਾਇਆ ਗਿਆ ਵੇਦਾਂਤ ਵਿੱਚ ਇੱਕ ਸ਼ਲੋਕ ਆਉਂਦਾ ਹੈ ਵੀ ਜਿਹੜਾ ਵਿਦਿਆਰਥੀ ਹੈ, ਜਿਸ ਨੇ ਕੁਝ ਸਿੱਖਣਾ ਹੈ, ਸਿੱਖਿਆਰਥੀ, ਉਹਦੇ ਪੰਜ ਲੱਛਣ ਹੁੰਦੇ ਨੇ। ਹੁਣ ਕਿਉਂਕਿ ਹਰ ਇੱਕ ਚੀਜ਼ ਨੂੰ ਆਪਾਂ ਗੁਰਮਤ ਮਨਮਤ ਦੇ ਨਾਲ ਨਹੀਂ ਤੋਲ ਸਕਦੇ, ਕਈ ਵਾਰੀ ਕੁਝ ਸਿੱਖਣ ਲਈ ਬਹੁਤ ਕੁਝ ਕਰਨਾ ਪੈਂਦਾ, ਗੁਣ ਪ੍ਰਾਪਤ ਕਰਨ ਵਾਸਤੇ ਬਹੁਤ ਹੱਦ ਤੱਕ ਜਾਣਾ ਪੈਂਦਾ। ਵੇਦਾਂਤਾਂ ਵਿੱਚ ਇੱਕ ਸ਼ਲੋਕ ਆਉਂਦਾ, ਕਹਿੰਦੇ ਵਿਦਿਆਰਥੀ ਦੇ ਪੰਜ ਲੱਛਣ ਨੇ। ਜਿਸ ਤਰ੍ਹਾਂ ਮੈਂ ਬੇਨਤੀ ਕਰ ਰਿਹਾ ਸੀ ਵੀ ਕਿਵੇਂ ਪ੍ਰਾਪਤ ਕਰਨਾ ਹੈ ਕੁਝ, ਉਹ ਆਉਂਦਾ ਹੈ, ਕਾਕ ਚੇਸ਼ਟਾ ਵਕੋ ਧਿਆਨਮ ਸਵਾਨ ਨਿਦਰਾ ਅਲਪਹਾਰੀ ਗ੍ਰਹਿ ਤਿਆਗੀ। ਇਹ ਤਕਰੀਬਨ 5-7 ਗ੍ਰੰਥ ਹੁੰਦੇ ਨੇ ਜੋ ਜਿਸ ਦੇ ਨਾਲ ਸਮਝ ਪੈ ਜਾਂਦੀ ਹੈ, ਸੂਝ ਆ ਜਾਂਦੀ। ਉਹਨਾਂ ਵਿੱਚੋਂ ਇੱਕ ਸ਼ਲੋਕ ਮੈਂ ਆਪ ਜੀ ਦੇ ਸਾਹਮਣੇ ਰੱਖਿਆ। ਉਹਦਾ ਭਾਵ ਹੈ ਵੀ ਜਿਸ ਨੇ ਕੁਝ ਸਿੱਖਣਾ ਹੈ, ਪ੍ਰਾਪਤ ਕਰਨਾ ਹੈ, ਉਹਦੀ ਚੇਸ਼ਟਾ ਕਾਂ ਵਾਲੀ ਚਾਹੀਦੀ। ਦੂਜਾ ਵਕੋ ਧਿਆਨਮ, ਬਗਲੇ ਵਰਗਾ ਧਿਆਨ ਚਾਹੀਦਾ। ਸਵਾਨ ਨਿਦਰਾ, ਕੁੱਤੇ ਵਰਗੀ ਨੀਂਦ ਚਾਹੀਦੀ ਹੈ। ਅਲਪਹਾਰੀ ਭਾਵ ਥੋੜ੍ਹਾ ਖਾਣ ਵਾਲਾ ਚਾਹੀਦਾ ਹੈ। ਗ੍ਰਹਿ ਤਿਆਗੀ ਭਾਵ ਬਹੁਤਾ ਘਰ ਪਰਿਵਾਰ ਦਾ ਮੋਹ ਰੱਖਣ ਵਾਲਾ ਨਹੀਂ ਹੋਣਾ ਚਾਹੀਦਾ। ਪਰ ਉਹਦੇ ਵਿੱਚ ਇਹਨਾਂ ਲੱਛਣਾਂ ਵਿੱਚੋਂ ਇੱਕ ਗੁਣ ਹੈ ਵੀ ਵਕੋ ਧਿਆਨਮ, ਜਿਸ ਤੇ ਆਪਾਂ ਧਿਆਨ ਦੇਣਾ ਹੈ। ਇਹਦਾ ਭਾਵ ਹੈ ਵੀ ਉਹ ਮੌਕਾ ਲੱਭਦਾ ਹੈ।
ਉਹ ਇਹ ਨਹੀਂ ਵੇਂਹਦਾ ਪਾਣੀ ਗੰਦਾ ਹੈ ਕਿ ਸਾਫ਼ ਹੈ, ਉਸਨੇ ਮੌਕਾ ਵੇਖ ਕੇ ਆਪਣਾ ਦਾਅ ਲਗਾ ਲੈਣਾ। ਇਸੇ ਤਰ੍ਹਾਂ ਜਿਹੜਾ ਗਿਆਨੀ ਪੁਰਸ਼ ਹੈ, ਗਿਆਨੀ ਦਾ ਭਾਵ ਜਿਸ ਨੂੰ ਵਿਵੇਕ ਬੁੱਧ ਪ੍ਰਾਪਤ ਹੈ, ਜਿਸ ਨੂੰ ਕੁਝ ਸੋਝੀ ਹੈ ਆਤਮਿਕ ਗਿਆਨ ਦੀ। ਇੱਕ ਤੇ ਗਿਆਨੀ ਸ਼ਬਦ ਵਰਤ ਦਿੰਦੇ ਆ ਆਪਾਂ ਕਿਸੇ ਵਾਸਤੇ, ਜਾਂ ਜਿਸ ਨੂੰ ਜੋ ਕਥਾ ਵਿਚਾਰ ਕਰ ਰਿਹਾ ਹੈ, ਜੋ ਬਾਣੀ ਪੜ੍ਹ ਰਿਹਾ ਹੈ। ਅਸਲ ਵਿੱਚ ਇਹ ਸ਼ਬਦ ਦਾ ਅਰਥ ਹੈ ਜਿਸ ਨੂੰ ਆਤਮਿਕ ਜੀਵਨ ਦੀ ਸੋਝੀ ਹੋ ਗਈ। ਗੁਰਦੇਵ ਕਹਿਣ ਲੱਗੇ ਉਸ ਤੋਂ ਵੀ ਗਿਆਨ ਪ੍ਰਾਪਤ ਕਰਨਾ ਹੈ। ਹੁਣ ਗੁਰਦੇਵ ਨੇ ਇੱਥੇ ਨੱਚਣ ਵਾਲੇ ਨੂੰ ਆਧਾਰ ਬਣਾ ਕੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ। ਉਹ ਕਹਿੰਦੇ ਵਾਜਾ ਮਤ ਪਖਾਵਜ ਭਾਉ। ਜਿਸ ਤਰ੍ਹਾਂ ਨੱਚਣ ਵਾਲਾ ਜਦੋਂ ਨਾਚੈ ਉਹਦੇ ਨਾਲ ਸਾਜ਼ ਵੱਜਦੇ ਨੇ, ਵਾਜਾ ਵੱਜਦਾ। ਪਖਾਵਜ ਦਾ ਭਾਵ ਸ਼ਾਇਦ ਆਪ ਜੀ ਜਾਣਦੇ ਹੋਵੋ ਇਸ ਲਫ਼ਜ਼ ਨੂੰ। ਪਖਾਵਜ ਜਿਸ ਤਰ੍ਹਾਂ ਆਪ ਜੀ ਦੇਖਦੇ ਹੋ ਤਬਲਾ ਵੱਜਦਾ ਹੈ ਕੀਰਤਨ ਦੇ ਨਾਲ, ਤੇ ਇਹ ਨਵੀਨ ਰੂਪ ਹੈ। ਇਹਦਾ ਪੁਰਾਤਨ ਰੂਪ, ਪੁਰਾਤਨ ਸਮੇਂ ਜੋ ਇਸ ਦੀ, ਕਿਉਂਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਵਿੱਚ ਬਦਲਾਵ ਆਉਂਦਾ ਹੈ। ਜਿਸ ਤਰ੍ਹਾਂ ਪਹਿਲਾਂ ਗਾਇਨ ਸ਼ੈਲੀ ਜਿਹੜੀ ਸੀ ਧਰੁਪਦ ਧਮਾਰ ਗਾਈ ਜਾਂਦੀ ਸੀ, ਜੋ ਗੁਰੂ ਨਾਨਕ ਪਾਤਸ਼ਾਹ ਗਾਉਂਦੇ ਸਨ। ਉਸ ਤੋਂ ਬਾਅਦ ਖਿਆਲ ਗਾਇਕੀ ਆ ਗਈ, ਔਰ ਅੱਜ ਬਦਲਦਿਆਂ ਬਦਲਦਿਆਂ ਮੁਆਫ ਕਰ ਦੇਣਾ, ਅੱਜ ਗਾਉਣ ਵਾਲੇ ਕੀਰਤਨ ਕਰਨ ਵਾਲੇ ਬਹੁਤਾਤ ਗਾਣਿਆਂ ਦੀ ਧੁਨਾਂ ਉੱਪਰ ਹੀ ਗਾਉਣਾ ਸ਼ੁਰੂ ਕਰ ਦਿੱਤਾ ਹੈ। ਪਰ ਉਹ ਸਾਡਾ ਕੰਨ ਰਸ ਵੀ ਉਹੋ ਜਿਹਾ ਬਣ ਗਿਆ। ਅਸੀਂ ਜੋ ਗੁਰਮਤਿ ਸੰਗੀਤ ਹੈ ਉਸ ਨੂੰ ਅਸੀਂ ਪਸੰਦ ਹੀ ਨਹੀਂ ਕਰਦੇ। ਸਾਨੂੰ ਕੰਨ ਰਸ ਸਾਡਾ ਐਸਾ ਬਣ ਗਿਆ, ਅਸੀਂ ਉਹਨਾਂ ਧੁਨਾਂ ਨੂੰ ਅਸੀਂ ਤਰਜੀਹ ਦਿੰਦੇ ਹਾਂ, ਸਾਨੂੰ ਚੰਗੀਆਂ ਲੱਗਦੀਆਂ ਨੇ। ਪਰ ਰਹੋ ਵਿਚਾਰ, ਇਹ ਜਿਹੜੀ ਤਬਲੇ ਦਾ ਪੁਰਾਤਨ ਰੂਪ ਹੈ ਇਸ ਨੂੰ ਜੋੜੀ ਕਿਹਾ ਜਾਂਦਾ ਸੀ ਜਾਂ ਪਖਾਵਜ, ਔਰ ਇਸ ਦੀ ਆਵਾਜ਼ ਧੁਨ ਕੁਝ ਵੱਖਰੀ ਹੁੰਦੀ ਸੀ। ਅੱਜ ਵੀ ਕਈ ਪੁਰਾਤਨ ਮਰਿਆਦਾ ਨਾਲ ਗਾਉਣ ਵਾਲੇ ਇਹ ਰੱਖਦੇ ਨੇ ਸਾਜ਼। ਔਰ ਇਸ ਦੇ ਉੱਤੇ ਗੁਰੂ ਕੇ ਸਵਾਰਿਓ ਜਿਸ ਤਰ੍ਹਾਂ ਸਿਆਹੀ ਲੱਗੀ ਹੁੰਦੀ ਹੈ ਨਾ, ਉਹਦੇ ਉੱਤੇ ਆਟਾ ਲੱਗਿਆ ਹੁੰਦਾ ਸੀ, ਗੁੰਨਿਆ ਹੋਇਆ ਆਟਾ ਲੱਗਦਾ ਸੀ। ਔਰ ਦਰਬਾਰ ਸਾਹਿਬ ਬਹੁਤ ਸਮੇਂ ਵੱਜਦਾ ਰਿਹਾ। ਗੁਰੂ ਕੇ ਸਵਾਰਿਓ, ਉਹ ਪਖਾਵਜ ਸਾਜ਼ ਹੈ ਤੇ ਵਾਜਾ ਵੱਜਣ ਵਾਲਾ। ਗੁਰਦੇਵ ਕਹਿੰਦੇ ਨੱਚਣ ਵਾਲੇ ਦੇ ਨਾਲ ਵਾਜਾ ਵੱਜਦਾ, ਪਖਾਵਜ ਵੱਜਦਾ ਹੈ, ਪਰ ਤੂੰ ਉਹਨਾਂ ਤੋਂ ਕੀ ਸਿੱਖਿਆ ਲੈ? ਕਿਉਂਕਿ ਗੁਰਦੇਵ ਨੇ ਇੱਥੋਂ ਤੱਕ ਬਚਨ ਕੀਤੇ ਨੇ, ਕਹਿੰਦੇ ਜਿਹੜਾ ਹਲ ਢੋਂਦਾ ਹੈ ਨਾ, ਹਰ ਹਟ ਭੀ ਤੂੰ ਤੂੰ ਕਰੇ। ਕਹਿੰਦੇ ਹਲ ਚੱਲਦਾ ਹੈ ਜਦੋਂ, ਪੁਰਾਤਨ ਸਮੇਂ ਚੱਲਦੇ ਸਨ ਖੂਹ, ਕਹਿੰਦੇ ਉਹ ਵੀ ਤੂੰ ਤੂੰ ਕਰਦੇ ਨੇ, ਤੂੰ ਉਹਨਾਂ ਉਹ ਤੋਂ ਵੀ ਸਿੱਖਿਆ ਪ੍ਰਾਪਤ ਕਰ ਲੈ ਵੀ ਉਹ ਵੀ ਤੂੰ ਤੂੰ ਕਰਦੇ ਨੇ, ਤੂੰ ਰੱਬ ਨੂੰ ਕਿਉਂ ਨਹੀਂ ਜਪਦਾ? ਹਰ ਹਟ ਭੀ ਤੂੰ ਤੂੰ ਕਰੈ, ਬੋਲਹਿ ਭਲੀ ਬਾਣ। ਕਿਉਂਕਿ ਗੁਰੂ ਕੇ ਸਵਾਰਿਓ, ਜੈਸੀ ਮਤ ਬੁੱਧ ਹੋਵੇਗੀ ਵੈਸੀ ਵਿਚਾਰ ਆਵੇਗੀ, ਵੈਸਾ ਜੀਵਨ ਬਣਦਾ। ਗੱਲ ਸਾਰੀ ਫੁਰਨਿਆਂ ਦੀ ਹੈ।
ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਵੱਜਣ ਵਾਲੇ ਦੇ ਨਾਲ ਵਾਜਾ ਵੱਜਦਾ ਹੈ, ਤੂੰ ਆਪਣੀ ਸ਼੍ਰੇਸ਼ਟ ਮੱਤ ਨੂੰ ਵਾਜਾ ਬਣਾ, ਭਾਉ ਭਾਵ ਪਿਆਰ ਨੂੰ ਪਖਾਵਜ ਬਣਾ। ਜਿਸ ਤਰ੍ਹਾਂ ਪਖਾਵਜ ਵੱਜਦਾ ਹੈ, ਪਖਾਵਜ ਤੋਂ ਬਿਨਾਂ ਵਾਜਾ ਨਹੀਂ ਤੇ ਵਾਜੇ ਤੋਂ ਬਿਨਾਂ ਨੱਚਣ ਵਾਲਾ ਨੱਚਦਾ ਨਹੀਂ। ਇਸ ਤਰ੍ਹਾਂ ਪਿਆਰ ਨੂੰ ਤੂੰ ਪਖਾਵਜ ਦਾ ਰੂਪ ਦੇ ਲੈ ਆਪਣੇ ਅੰਦਰ, ਤੇ ਜਿਹੜੀ ਸ਼੍ਰੇਸ਼ਟ ਮੱਤ ਹੈ ਉਸ ਨੂੰ ਵਾਜਾ ਬਣਾ ਲੈ। ਅੱਗੇ ਕਹਿੰਦੇ ਹੋਏ ਆਨੰਦ ਸਦਾ ਮਨ ਚਾਓ। ਕਹਿੰਦੇ ਇਹਦੇ ਨਾਲ ਤੈਨੂੰ ਬੜਾ ਆਨੰਦ ਪ੍ਰਾਪਤ ਹੋਵੇਗਾ, ਤੈਨੂੰ ਆਤਮਿਕ ਆਨੰਦ ਆਵੇਗਾ। ਜਿਸ ਤਰ੍ਹਾਂ ਬਾਹਰੀ ਤੌਰ ਤੇ ਨੱਚਣ ਵਾਲਾ ਨੱਚਦਾ ਹੈ ਤੇ ਦੁਨਿਆਵੀ ਲੋਕ, ਸੰਸਾਰੀ ਬਿਰਤੀ ਵਾਲੇ ਲੋਕ ਉਹ ਕਹਿੰਦੇ ਨੇ ਵਾਹ, ਆਨੰਦ ਆ ਗਿਆ। ਪਰ ਜਿਹੜਾ ਆਤਮਿਕ ਜੀਵਨ ਦੀ ਸੂਝ ਰੱਖਣ ਵਾਲਾ ਹੈ, ਉਹ ਜਦੋਂ ਮੱਤ ਨੂੰ ਵਾਜਾ ਬਣਾ ਲੇਗਾ, ਪਿਆਰ ਨੂੰ ਪਖਾਵਜ ਬਣਾ ਕੇ ਵਰਤੇਗਾ, ਉਹਦੇ ਅੰਦਰ ਜਿਹੜਾ ਆਨੰਦ ਹੈ, ਅਸਲ ਆਨੰਦ, ਕਹਿੰਦੇ ਉਹ ਤੈਨੂੰ ਪ੍ਰਾਪਤ ਹੋ ਜਾਵੇਗਾ। ਤੇਰਾ ਮਨ ਸਦਾ ਖਿੜਿਆ ਰਹੇਗਾ, ਚਾਅ ਉਤਸ਼ਾਹ ਰਹੇਗਾ। ਪਾਤਸ਼ਾਹ ਕਹਿੰਦੇ ਏਹਾ ਭਗਤ ਇਹੋ ਤਪ ਤਾਉ। ਗੁਰਦੇਵ ਕਹਿੰਦੇ ਇਹੀ ਭਗਤੀ ਹੈ ਔਰ ਇਹੀ ਵੱਡਾ ਤਪ ਹੈ, ਇਹਦੇ ਤੋਂ ਵੱਡਾ ਕੋਈ ਤਪ ਨਹੀਂ, ਕੋਈ ਭਗਤੀ ਨਹੀਂ। ਇਤ ਰੰਗ ਨਾਚਹੁ ਰਖ ਰਖ ਪਾਓ। ਕਹਿਣ ਲੱਗੇ ਇਸ ਤਰ੍ਹਾਂ ਜਿਸ ਤਰ੍ਹਾਂ ਨੱਚਣ ਵਾਲਾ ਪੈਰ ਰੱਖ ਰੱਖ ਕੇ ਥਰਕਾ ਥਰਕਾ ਕੇ ਨੱਚਦਾ ਹੈ, ਤੂੰ ਇਸ ਤਰ੍ਹਾਂ ਆਪਣਾ ਪੈਰ ਰੱਖ ਕੇ ਨੱਚ, ਭਾਵ ਸਹੀ ਢੰਗ ਦੇ ਨਾਲ ਨੱਚ। ਕਹਿਣ ਦਾ ਭਾਵ ਸਹੀ ਲੀਹਾਂ ਉੱਤੇ ਆਪਣੀ ਜ਼ਿੰਦਗੀ ਦੇ ਵਿੱਚ ਤੁਰਨਾ ਕਰ, ਸ਼੍ਰੇਸ਼ਟ ਰਾਹ ਤੇ ਤੁਰਨਾ ਕਰ, ਸੱਚੇ ਮਾਰਗ ਤੇ ਚੱਲ। ਜਿਸ ਰਾਹ ਤੇ ਚੱਲਿਆ ਜਹਾਨ ਤੇਰੀ ਉਸਤਤ ਕਰੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਸ ਤਰ੍ਹਾਂ ਨੱਚਣ ਵਾਲੇ ਨੂੰ ਲੋਕੀ ਕਹਿੰਦੇ ਨੇ ਵੀ ਸਹੀ ਢੰਗ ਦੇ ਨਾਲ ਨੱਚ, ਤਾਲ ਦੇ ਵਿੱਚ ਨੱਚ, ਵਾਜੇ ਨੂੰ ਸੁਣ ਕਰਕੇ ਉਹਦੇ ਹਿਸਾਬ ਨਾਲ ਨੱਚ। ਗੁਰਦੇਵ ਕਹਿੰਦੇ ਇਸ ਤਰ੍ਹਾਂ ਤੂੰ ਗੁਰੂ ਕੇ ਬਚਨਾਂ ਨੂੰ ਸੁਣ ਕਰਕੇ, ਗੁਰੂ ਕੇ ਬਚਨਾਂ ਤੇ ਪਹਿਰਾ ਦੇ ਕਰਕੇ ਉਹਨਾਂ ਦੇ ਹਿਸਾਬ ਨਾਲ ਆਪਣੀ ਜ਼ਿੰਦਗੀ ਨੂੰ ਜ਼ਿੰਦਗੀ ਵਿੱਚ ਚੱਲਣਾ ਕਰ, ਆਪਣੀ ਜ਼ਿੰਦਗੀ ਬਤੀਤ ਕਰ। ਪਾਤਸ਼ਾਹ ਕਹਿੰਦੇ ਇਹ ਅਸਲ ਵਿੱਚ ਨੱਚਣਾ ਹੈ, ਜਿਹੜਾ ਆਤਮਿਕ ਜੀਵਨ ਦਾ ਨੱਚਣਾ ਅਸਲ ਵਿੱਚ ਇਹ ਨੱਚਣਾ ਹੈ। ਗੁਰਦੇਵ ਕਹਿੰਦੇ ਪੂਰੇ ਤਾਲ ਜਾਣੈ ਸਾਲਾਹ। ਜਿਸ ਤਰ੍ਹਾਂ ਜਿਹੜਾ ਨੱਚਣ ਵਾਲਾ ਉਹ ਜਦੋਂ ਤਾਲ ਦੀ ਸਮਝ ਰੱਖਦਾ ਹੈ, ਕਿਉਂਕਿ ਇਸ ਸ਼ਬਦ ਨੂੰ ਜਿਹੜੇ ਸੰਗੀਤ ਦੇ ਨਾਲ ਸੰਬੰਧ ਰੱਖਦੇ ਨੇ ਉਹ ਬਾਖੂਬੀ ਸਮਝਣਗੇ। ਤਾਲ ਦੀ ਸਮਝ ਵੀ ਬਹੁਤ ਵੱਡੀ ਇੱਕ ਸਮਝ ਹੈ। ਤਾਲ ਕਹਿੰਦੇ ਨੇ ਤਬਲੇ ਦੇ ਜਿਹੜੇ ਤਾਲ ਹੁੰਦੇ ਨੇ, ਕਈ ਪ੍ਰਕਾਰ ਦੇ ਤਾਲ ਕੀਰਤਨੀ ਜਿਸ ਵਿੱਚ ਕੀਰਤਨ ਕਰਦੇ ਨੇ।
ਉਦਾਹਰਣ ਦੇ ਤੌਰ ਤੇ ਕਹਿਰਵਾਂ, ਦਾਦਰਾ, ਰੂਪਕ, ਦੀਪ ਚੰਦੀ, ਇਹ ਤਾਲ ਹੁੰਦੇ ਨੇ। ਸੰਗੀਤ ਦੇ ਸੂਝਵਾਨ ਇਹਨਾਂ ਨੂੰ ਜਾਣਦੇ। ਉਹ ਕਹਿੰਦੇ ਜਿਸ ਤਰ੍ਹਾਂ ਤਾਲ ਦੀ ਸਮਝ ਰੱਖ ਕੇ ਨੱਚਣ ਵਾਲਾ ਜਿਹੜਾ ਹੈ ਉਹ ਨੱਚਦਾ ਹੈ ਤੇ ਉਹਦੀ ਬੜੀ ਸਿਫਤ ਹੁੰਦੀ। ਕਹਿੰਦੇ ਵਾਹ ਬਈ ਵਾਹ, ਕਿਆ ਨੱਚਿਆ। ਗੁਰਦੇਵ ਕਹਿੰਦੇ ਤੂੰ ਪੂਰੇ ਭਾਵ, ਪੂਰੇ ਬਚਨਾਂ ਤੇ ਉਤਰਨਾ ਕਰ। ਜਿਸ ਤਰ੍ਹਾਂ ਪੂਰੇ ਤਾਲ ਦੇ ਵਿੱਚ ਸਹੀ ਢੰਗ ਦੇ ਨਾਲ ਨੱਚਦਾ ਹੈ, ਤੂੰ ਜ਼ਿੰਦਗੀ ਵਿੱਚ ਗੁਰੂ ਕੇ ਬਚਨਾਂ ਨੂੰ ਉਸੇ ਤਰ੍ਹਾਂ ਮੰਨ ਕੇ ਸਹੀ ਲੀਹਾਂ ਤੇ ਤੁਰਨਾ ਕਰ। ਕਹਿਣ ਲੱਗੇ ਇਹਦੇ ਨਾਲੋਂ ਵੱਡੀ ਵਡਿਆਈ ਕੋਈ ਨਹੀਂ। ਇਹੀ ਸੱਚੀ ਪਰਮਾਤਮਾ ਦੀ ਸਿਫਤ ਹੈ। ਨੱਚਣਾ ਟੱਪਣਾ, ਨੱਚ ਟੱਪ ਕੇ ਜਿਸ ਤਰ੍ਹਾਂ ਕ੍ਰਿਸ਼ਨ ਰਾਸ ਜਾਂ ਉਹਦੀ ਭਗਤੀ ਮੰਨੀ ਗਈ ਹੈ, ਗੁਰਦੇਵ ਕਹਿੰਦੇ ਨਹੀਂ, ਅਸਲ ਵਿੱਚ ਉਹ ਭਗਤੀ ਨਹੀਂ। ਬਾਹਰੀ ਨੱਚਣਾ ਜਿਹੜਾ ਨੱਚਣਾ ਹੈ ਨਾ, ਗੁਰਦੇਵ ਕਹਿੰਦੇ ਹੋਰ ਨੱਚਣਾ ਖੁਸ਼ੀਆਂ ਮਨ ਮਾਹ। ਕਹਿੰਦੇ ਹੋਰ ਜਿਹੜਾ ਨੱਚਣਾ ਹੈ ਨਾ, ਉਹ ਮਨ ਦੀ ਖੁਸ਼ੀ ਹੈ, ਮਨ ਦੀ। ਪਰ ਇੱਕ ਗੱਲ ਯਾਦ ਰੱਖਣਾ, ਜਿਹੜਾ ਗੁਰਸਿੱਖ ਹੈ ਉਹ ਮਨ ਦੀ, ਆਪਾਂ ਕਈ ਵਾਰ ਕਹਿ ਦਿੰਨੇ ਨਾ, ਇੱਕ ਹੋਰ ਸ਼ਬਦ ਬਾਣੀ ਵਿੱਚ ਆਉਂਦਾ, ਨੱਚਣ ਕੁੱਦਣ ਮਨ ਕਾ ਚਾਉ। ਕਹਿੰਦੇ ਆ ਜੀ ਮਹਾਰਾਜ ਨੇ ਕਿਹਾ ਮਨ ਕਾ ਚਾਉ, ਪਰ ਨਹੀਂ ਗੁਰੂ ਕੇ ਸਵਾਰਿਓ, ਸਾਨੂੰ ਗੁਰਦੇਵ ਨੇ ਕਿਹਾ ਹੈ ਮਨ ਮਤ ਤਿਆਗਣੀ ਹੈ। ਮਹਾਰਾਜ ਕਹਿੰਦੇ ਨੇ ਮਨ ਕਾ ਚਾਉ ਹੈ, ਗੁਰੂ ਦਾ ਚਾਉ ਨਹੀਂ। ਪਾਤਸ਼ਾਹ ਇੱਥੇ ਕਹਿ ਰਹੇ ਨੇ ਹੋਰ ਨੱਚਣਾ ਖੁਸ਼ੀਆਂ ਮਨ ਮਾਹ, ਤੇਰੇ ਮਨ ਦੀ ਖੁਸ਼ੀ ਹੈ ਹੋਰ ਪ੍ਰਕਾਰ ਦਾ ਨੱਚਣਾ, ਦੁਨਿਆਵੀ ਨੱਚਣਾ, ਪਰ ਜੇ ਤੂੰ ਮਨ ਨੂੰ ਤਿਆਗ ਕਰਕੇ, ਮਨ ਦੀ ਮੱਤ ਨੂੰ ਤਿਆਗ ਕਰਕੇ ਗੁਰੂ ਕੀ ਮੱਤ ਨੂੰ ਧਾਰਨ ਕਰੇਗਾ, ਫੇਰ ਇਹ ਕੰਮ ਨਹੀਂ ਕਰਨਾ। ਕਿਉਂਕਿ ਇਹ ਕੰਮ ਕਿਸੇ ਦੇ ਰੋਕਿਆਂ ਨਹੀਂ ਰੁਕਦਾ। ਜਦੋਂ ਗੁਰੂ ਕੀ ਮੱਤ ਧਾਰਨ ਮਨੁੱਖ ਕਰ ਲੈਂਦਾ ਹੈ, ਖੁਦ ਬਖੁਦ ਇਹਨਾਂ ਚੀਜ਼ਾਂ ਤੋਂ ਉਹ ਗੁਰੇਜ਼ ਕਰਨ ਲੱਗ ਪੈਂਦਾ ਉਹਦਾ, ਕਿਉਂਕਿ ਹਰ ਇੱਕ ਚੀਜ਼ ਵਿੱਚ ਆਪੋ ਆਪਣੇ ਹਿਸਾਬ ਨਾਲ ਇੱਕ ਇੰਟਰਸਟ ਜਿਹਾ ਹੁੰਦਾ ਹੈ। ਜਿਸ ਤਰ੍ਹਾਂ ਮਨੁੱਖ ਦਾ, ਉਹਦਾ ਇਹਨਾਂ ਚੀਜ਼ਾਂ ਵਿੱਚ ਕੋਈ ਇੰਟਰਸਟ ਨਹੀਂ ਰਹਿ ਜਾਂਦਾ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਭਗਤਾਂ ਤੇ ਸੰਸਾਰੀਆ ਕਦੇ ਜੋੜ ਨਾ ਆਇਆ। ਭਗਤਾਂ ਦਾ ਕਦੀ ਸੰਸਾਰ ਵੱਲ ਇੰਟਰਸਟ ਨਹੀਂ ਬਣਦਾ ਜੇ, ਤੇ ਸੰਸਾਰੀਆਂ ਦਾ ਕਦੀ ਸਤ ਸੰਗਤ ਵੱਲ ਇੰਟਰਸਟ ਨਹੀਂ ਬਣਦਾ। ਉਹ ਸੰਗਤ ਵਿੱਚ ਆ ਵੀ ਜਾਣ ਨਾ, ਤੇ ਉਹਨਾਂ ਨੇ ਕੋਈ ਗੁਰਬਾਣੀ ਕਥਾ ਵਿਚਾਰ ਸ਼ਬਦ ਨਹੀਂ ਸੁਣਨਾ। ਉਹਨਾਂ ਨੇ ਇਹ ਵੇਖਣਾ ਹੈ, ਜਾਂ ਤੇ ਤਕਰੀਬਨ ਇਹ ਵੇਖਣ ਨੂੰ ਮਿਲਦਾ ਹੈ ਫੋਨਾਂ ਵਿੱਚ ਲੱਗ ਜਾਂਦੇ ਨੇ, ਆਪਸ ਵਿੱਚ ਗੱਲਾਂ ਬਾਤਾਂ ਵਿੱਚ ਲੱਗ ਗਏ, ਜਾਂ ਕਿਸੇ ਵਿੱਚ ਕੋਈ ਗਲਤੀ ਕੱਢ ਲਈ, ਇਹ ਵੇਖ ਲਿਆ ਵੀ ਆਹ ਠੀਕ ਨਹੀਂ ਕੰਮ ਹੋਇਆ, ਇਹ ਇਸ ਤਰ੍ਹਾਂ ਹੋਣਾ ਚਾਹੀਦਾ ਸੀ, ਇਹ ਇਸ ਤਰ੍ਹਾਂ ਕਿਉਂ ਹੋ ਗਿਆ। ਸੋ ਇਸ ਤਰ੍ਹਾਂ ਕਹਿ ਲਈਏ ਇੰਟਰਸਟ ਨੇ, ਜਿਹਦਾ ਇੰਟਰਸਟ ਹੈ, ਜਿਹਦਾ ਮਨ ਵੱਜਾ ਹੈ, ਗੁਰਬਾਣੀ ਦੇ ਵਿੱਚ ਸ਼ਬਦ ਚੁਭਿਆ ਹੈ, ਜਿਸ ਨੂੰ ਤੀਰ ਵੱਜਾ ਗੁਰਬਾਣੀ ਦਾ, ਗੁਰੂ ਕੇ ਸਵਾਰਿਓ, ਉਹ ਸ਼ਬਦ ਤੋਂ ਬਿਨਾਂ ਆਸੇ-ਪਾਸੇ ਨਹੀਂ ਜਾਂਦਾ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਇਹ ਮਨ ਦੀ ਖੁਸ਼ੀ ਹੈ, ਪਰ ਅਸਲ ਵਿੱਚ ਜਿਸ ਤਰ੍ਹਾਂ ਤੂੰ ਉਹਦੇ ਕੋਲੋਂ ਸਿੱਖਿਆ ਲੈ ਕੇ ਆਪਣੇ ਅੰਦਰ ਜੀਵਨ ਵਿੱਚ ਇਸ ਨੂੰ ਧਾਰਨ ਕਰੇ, ਸਹੀ ਲੀਹਾਂ ਤੇ ਤੁਰੇ, ਅਸਲ ਵਿੱਚ ਇਹਦੇ ਨਾਲੋਂ ਵੱਡੀ ਵਡਿਆਈ ਕੋਈ ਨਹੀਂ। ਰਹਾਓ, ਠਹਿਰਾਓ, ਵਿਚਾਰ ਦੇ ਕਰਕੇ ਪਾਤਸ਼ਾਹ ਵਿਸ਼ਰਾਮ ਦੇ ਕਰਕੇ ਪਾਤਸ਼ਾਹ ਕਹਿੰਦੇ ਸਤ ਸੰਤੋਖ ਵਜਹਿ ਦੋਏ ਤਾਲ। ਕਹਿੰਦੇ ਨੱਚਣ ਵਾਲੇ ਦੇ ਨਾਲ ਨਾ ਦੋ ਛੈਣੇ ਵੀ ਵੱਜਦੇ ਹੁੰਦੇ ਨੇ, ਪਰ ਤੂੰ ਛੈਣੇ ਕਿਹੜੇ ਵਜਾਉਣੇ ਨੇ? ਤੇਰੇ ਕੋਲ ਛੈਣੇ ਹੋਣੇ ਚਾਹੀਦੇ ਨੇ ਸੱਤ ਦਾ ਤੇ ਸੰਤੋਖ ਦਾ। ਤੂੰ ਇਹਨਾਂ ਨੂੰ ਛੈਣੇ ਦੇ ਰੂਪ ਵਿੱਚ ਵਰਤ, ਉਹਨਾਂ ਛੈਣਿਆਂ ਨੂੰ ਛੱਡ ਦੇ। ਅਗਲਾ ਬਚਨ, ਪੈਰੀ ਵਾਜਾ ਸਦਾ ਨਿਹਾਲ। ਤੇ ਗੁਰੂ ਕੇ ਸਵਾਰਿਓ, ਉਹਨਾਂ ਕੋਲ ਇੱਕ ਹੋਰ ਸਾਜ਼ ਹੁੰਦਾ ਹੈ ਜਿਹੜਾ ਪੈਰਾਂ ਨਾਲ ਵੱਜਣ ਵਾਲਾ ਵਾਜਾ ਹੁੰਦਾ ਹੈ, ਕਿਉਂਕਿ ਕਈ ਤਰੀਕੇ ਦੇ ਵਾਜੇ ਹੁੰਦੇ ਨੇ। ਇੱਕ ਪੈਰਾਂ ਨਾਲ ਵਾਜਾ ਵੱਜਦਾ ਹੈ, ਸ਼ਾਇਦ ਆਪ ਜੀਆਂ ਨੇ ਕਦੀ ਵੇਖਿਆ ਵੀ ਹੋਵੇਗਾ। ਦਾਸ ਬਹੁਤ ਛੋਟਾ ਸੀ, ਕਿਸੇ ਮੇਲੇ ਤੇ ਛੋਟਾ ਹੁੰਦਾ ਪਿਤਾ ਜੀ ਨਾਲ ਗਿਆ ਸੀ, ਇੱਕ ਵਾਰ ਮੈਂ ਵੇਖਿਆ ਵਾਜਾ, ਪਰ ਕਿਤੇ ਦਿਸਿਆ ਨਹੀਂ, ਬਹੁਤ ਘੱਟ, ਕਿਉਂਕਿ ਜਿੱਥੋਂ ਤੱਕ ਸਾਡਾ ਸੰਬੰਧ ਹੈ ਉੱਥੇ ਉਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਹੁੰਦੀ। ਇਸ ਕਰਕੇ ਇੱਕ ਪੈਰਾਂ ਨਾਲ ਵੱਜਣ ਵਾਲਾ ਵਾਜਾ ਹੈ। ਗੁਰਦੇਵ ਕਹਿੰਦੇ ਤੂੰ ਉਸ ਵਾਜੇ ਦੀ ਵਰਤੋਂ ਕਿਸ ਥਾਂ ਤੇ ਕਰ ਪਤਾ ਹੈ? ਕਹਿੰਦੇ ਗੁਰੂ ਕੇ ਦੀਦਾਰ ਨੂੰ ਤੂੰ ਉਹ ਵਾਜਾ ਬਣਾ ਲੈ। ਭਾਵ ਹਰ ਇੱਕ ਚੀਜ਼ ਤੋਂ ਗੁਰਦੇਵ ਕਹਿੰਦੇ ਸਿੱਖਿਆ ਪ੍ਰਾਪਤ ਕਰ, ਹਰ ਇੱਕ ਚੀਜ਼ ਤੋਂ। ਤੂੰ ਉਸ ਵਾਜੇ ਨੂੰ, ਗੁਰੂ ਕੇ ਦੀਦਾਰ ਨੂੰ ਉਹ ਵਾਜਾ ਸਮਝ ਲੈ, ਬਣਾ ਲੈ। ਤੇ ਫਿਰ ਵਜਾਉਣਾ ਕੀ ਹੈ ਉਹਦੇ ਵਾਜੇ ਤੇ? ਰਾਗ ਨਾਦ ਨਹੀਂ ਦੂਜਾ ਭਾਉ। ਵਾਜੇ ਤੇ ਰਾਗ ਵੱਜੇਗਾ, ਧੁਨ ਵੱਜੇਗੀ, ਨਾਦ ਵੱਜੇਗੀ। ਤੇ ਤੂੰ ਧੁਨ ਕਿਹੜੀ ਵਜਾਉਣੀ ਹੈ, ਤੂੰ ਰਾਗ ਕਿਹੜੀ ਵਜਾਉਣੀ ਹੈ? ਤੂੰ ਧੁਨ ਜਿਹੜਾ ਰਾਗ ਵਜਾਉਣਾ ਹੈ ਉਹ ਰਾਗ ਹੋਵੇ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਦਾ ਰਾਗ, ਤੇ ਉਹ ਰਾਗ ਹੋਵੇ ਪਰਮਾਤਮਾ ਤੋਂ ਬਿਨਾਂ ਕਿਸੇ ਦੂਜੇ ਵੱਲ ਜਾਣ ਦਾ ਹੀਆ ਨਾ ਪਵੇ, ਕਿਸੇ ਦੂਜੇ ਨਾਲ ਮੋਹ ਨਾ ਬਣੇ। ਐਸਾ ਰਾਗ ਵਜਾ ਉਹਨਾਂ ਸਾਜ਼ਾਂ ਦੇ ਨਾਲ। ਭਾਵ ਗੁਰੂ ਕੇ ਦੀਦਾਰ ਕਰ ਔਰ ਅੰਦਰੋਂ ਭਾਵਨਾ ਐਸੀ ਬਣਾ ਵੀ ਜਦੋਂ ਗੁਰੂ ਦੇ ਦੀਦਾਰ ਕਰਦਾ ਹੋਵੇ ਉਸ ਵੇਲੇ ਤੇਰਾ ਧਿਆਨ ਇੱਧਰ ਉੱਧਰ ਭਟਕੇ ਨਾ, ਕੇਵਲ ਜਿਸ ਤਰ੍ਹਾਂ ਸੰਗਤ ਵਿੱਚ ਆਪ ਜੀ ਬੈਠੇ ਹੋ, ਧਿਆਨ ਸੁਰਤ ਜਿਹੜੀ ਹੈ ਸ਼ਬਦ ਦੇ ਵਿੱਚ ਚੁੱਭੀ ਹੋਵੇ, ਆਸੇ ਪਾਸੇ ਨਾ ਜਾਵੇ। ਗੁਰਦੇਵ ਕਹਿੰਦੇ ਇਸ ਤਰ੍ਹਾਂ ਉਸ ਪਾਸੋਂ ਸਿੱਖਿਆ ਲੈ।
ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਇਤ ਰੰਗ ਨਾਚਹੁ ਰਖ ਰਖ ਪਾਉ, ਇਸ ਤਰ੍ਹਾਂ ਪੈਰ ਰੱਖ ਰੱਖ ਕੇ ਤੂੰ ਆਪਣੀ ਜ਼ਿੰਦਗੀ ਸਵਾਰ ਲੈ। ਅਗਲਾ ਬਚਨ ਗੁਰਦੇਵ ਕਹਿੰਦੇ ਭਉ ਫੇਰੀ ਹੋਵੈ ਮਨ ਚੀਤ। ਭਉ ਕਹਿੰਦੇ ਡਰ ਨੂੰ, ਅਦਬ ਲਈ ਵੀ ਕਿਤੇ ਨਾ ਕਿਤੇ ਵਰਤ ਲਈਦਾ। ਫੇਰੀ ਦਾ ਭਾਵ ਹੈ ਭਵਾਟਣੀ, ਜਿਸ ਤਰ੍ਹਾਂ ਨੱਚਣ ਵਾਲਾ ਨੱਚ ਕਰਕੇ ਭਵਾਟਣੀ ਲੈਂਦਾ। ਪਰ ਗੁਰਦੇਵ ਕਹਿੰਦੇ ਜਦੋਂ ਤੂੰ ਜਿਸ ਪ੍ਰਕਾਰ ਨੱਚਣ ਵਾਲਾ ਨੱਚ ਕਰਕੇ ਭਵਾਟਣੀ ਲੈਂਦਾ ਹੈ, ਤੂੰ ਉਹਦੇ ਤੋਂ ਇਹ ਸਿੱਖਿਆ ਪ੍ਰਾਪਤ ਕਰ ਵੀ ਜਦੋਂ ਤੂੰ ਜ਼ਿੰਦਗੀ ਵਿੱਚ ਕਿਤੇ ਭਵਾਟਣੀ ਲਵੇਂ, ਕਿਤੇ ਐਸਾ ਸਮਾਂ ਆ ਜਾਵੇ ਤੇਰੇ ਤੇ, ਔਖਾ ਸਮਾਂ ਆ ਜਾਵੇ, ਡੋਲਣਾ ਨਹੀਂ। ਭਉ ਫੇਰੀ, ਪ੍ਰਮਾਤਮਾ ਦਾ ਡਰ ਰੱਖਣਾ ਹੈ ਭਵਾਟਣੀ ਲੈਣ ਸਮੇਂ। ਨੱਚਣ ਵਾਲਾ ਭਵਾਟਣੀ ਲੈਂਦਾ ਹੈ ਨਾ, ਉਸੇ ਤਰ੍ਹਾਂ ਜਦੋਂ ਤੂੰ ਜ਼ਿੰਦਗੀ ਵਿੱਚ ਭਵਾਟਣੀ ਲਵੇਂ, ਕੋਈ ਐਸਾ ਮੋੜ ਆ ਜਾਵੇ ਜ਼ਿੰਦਗੀ ਵਿੱਚ, ਗੁਰਦੇਵ ਕਹਿੰਦੇ ਪ੍ਰਮਾਤਮਾ ਦਾ ਡਰ ਅਦਬ ਮਨ ਦੇ ਵਿੱਚ ਰੱਖੀ। ਭਉ ਫੇਰੀ ਹੋਵੈ ਮਨ ਚੀਤ, ਉਹ ਤੇਰੇ ਮਨ ਦੇ ਵਿੱਚ ਹੋਣਾ ਚਾਹੀਦਾ ਉਸ ਪ੍ਰਮਾਤਮਾ ਦਾ ਡਰ। ਬਹਿਦਿਆਂ ਉੱਠਦਿਆਂ ਨੀਤਾ ਨੀਤ, ਬਹਿੰਦਿਆਂ ਉੱਠਦਿਆਂ ਹਰ ਵੇਲੇ ਤੈਨੂੰ ਪਰਮਾਤਮਾ ਚੇਤੇ ਆਉਣਾ ਚਾਹੀਦਾ। ਜਿਸ ਤਰ੍ਹਾਂ ਨੱਚਣ ਵਾਲਾ ਭਾਵੇਂ ਉਹ ਭਵਾਟਣੀ ਲੈਂਦਾ, ਭਾਵੇਂ ਉਹ ਬਹਿ ਕਰਕੇ ਨੱਚਦਾ, ਉੱਠ ਕਰਕੇ ਨੱਚਦਾ, ਪਰ ਤਾਲ ਦੀ ਤੇ ਰਾਗ ਦੀ ਸਮਝ ਰੱਖਦਾ, ਧੁਨ ਦੀ ਸਮਝ ਰੱਖਦਾ, ਉਹਦੇ ਤੋਂ ਥਿਰਕਦਾ ਨਹੀਂ, ਪਾਸੇ ਨਹੀਂ ਜਾਂਦਾ। ਇਸੇ ਤਰ੍ਹਾਂ ਗੁਰਦੇਵ ਕਹਿੰਦੇ ਭਵਾਟਣੀ ਲੈਣ ਸਮੇਂ ਵੀ ਤੂੰ, ਬਹਿੰਦਿਆਂ ਉੱਠਦਿਆਂ ਵੀ ਤੂੰ ਆਪਣੇ ਗੁਰਦੇਵ ਨੂੰ, ਇਸ਼ਟ ਨੂੰ ਯਾਦ ਰੱਖਣਾ, ਉਹਦਾ ਡਰ ਅਦਬ ਰੱਖਣਾ। ਅਗਲਾ ਬਚਨ ਗੁਰਦੇਵ ਕਹਿੰਦੇ ਨੇ ਲੇਟਣ ਲੇਟ ਜਾਣੈ ਤਨ ਸੁਆਹ। ਜਿਸ ਤਰ੍ਹਾਂ ਜਦੋਂ ਨੱਚਣ ਵਾਲਾ ਨੱਚਦਾ ਹੈ ਤੇ ਉਹ ਜ਼ਮੀਨ ਤੇ ਕਈ ਵਾਰੀ ਲੇਟਦਾ ਹੈ, ਲੇਟੀਆਂ ਮਾਰਦਾ ਹੈ। ਕਹਿੰਦੇ ਉਹਨੂੰ ਵੀ ਮਾੜਾ ਨਾ ਕਹਿ, ਉਹਦੇ ਤੋਂ ਵੀ ਕੁਝ ਸਿੱਖ ਲੈ। ਕੀ ਸਿੱਖਣਾ ਹੈ? ਕਹਿੰਦੇ ਇਹ ਜਾਣ ਲੈ ਵੀ ਆਖਰ ਨੂੰ ਨੱਚ ਕਰਕੇ ਜਿਸ ਤਰ੍ਹਾਂ ਇਹ ਧਰਤੀ ਵਿੱਚ ਲੇਟਦਾ ਹੈ, ਮਿੱਟੀ ਦੇ ਵਿੱਚ ਮਿੱਟੀ ਹੋ ਗਿਆ, ਇਹਦੇ ਤਨ ਨੂੰ ਖੇਹ ਲੱਗ ਗਈ। ਇਹ ਜਾਣ ਲੈ ਵੀ ਜਦੋਂ ਤੂੰ ਧਰਤੀ ਤੇ ਲੇਟਿਆ, ਅੰਤ ਸਮਾਂ ਆਇਆ, ਮਹਾਰਾਜ ਕਹਿਣ ਲੱਗੇ ਤੂੰ ਵੀ ਸੁਆਹ ਹੋ ਜਾਣਾ। ਇੱਕ ਸਮਾਂ ਆਵੇਗਾ ਸਰੀਰ ਸੁਆਹ ਹੋ ਜਾਵੇਗਾ। ਇਸ ਨੂੰ ਇਉਂ ਜਾਣ ਲੈ, ਲੇਟਣ ਲੇਟ ਜਾਣਾ ਤਨ ਸੁਆਹ। ਤਨ ਕਹਿੰਦੇ ਸਰੀਰ ਨੂੰ ਸੁਆਹ, ਇਹ ਸਰੀਰ ਸੁਆਹ ਬਣ ਜਾਵੇਗਾ। ਇਸ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਗੁਰਦੇਵ ਕਹਿੰਦੇ ਇਤ ਰੰਗ ਨਾਚਹੁ ਰਖ ਰਖ ਪਾਉ, ਇਸ ਤਰ੍ਹਾਂ ਨੱਚਣਾ ਕਰ, ਇਤ ਰੰਗ ਨਾਚੋ, ਇਸ ਢੰਗ ਦੇ ਨਾਲ ਤੂੰ ਪੈਰ ਰੱਖ ਰੱਖ ਕੇ ਨੱਚ, ਭਾਵ ਜ਼ਿੰਦਗੀ ਵਿੱਚ ਚੱਲ।
ਹੁਣ ਅਖੀਰਲਾ ਪਦਾ ਇਸ ਸ਼ਬਦ ਦਾ, ਉਹਦੇ ਵਿੱਚ ਗੁਰਦੇਵ ਮਹਾਰਾਜ ਹੁਣ ਸਿੱਖ ਨੂੰ ਜਿਹੜਾ ਇਹਨਾਂ ਗੱਲਾਂ ਰਾਹੀਂ ਜੋ ਸਪਸ਼ਟ ਰੂਪ ਵਿੱਚ ਉਪਦੇਸ਼ ਦੇ ਰਹੇ ਨੇ, ਉਹ ਕਹਿੰਦੇ ਸਿੱਖ ਸਭਾ ਦੀਖਿਆ ਕਾ ਭਾਉ। ਕਹਿਣ ਲੱਗੇ ਇਸ ਤੋਂ ਸਮਝ ਇਹ ਲੈਣੀ ਹੈ ਸਿੱਖ ਨੇ, ਸਿੱਖ ਸਭਾ, ਸਭਾ ਦਾ ਭਾਵ ਹੈ ਸਤ ਸੰਗਤ, ਦੀਖਿਆ ਕਾ ਭਾਉ। ਕਹਿੰਦੇ ਸਿੱਖ ਨੇ ਸਤ ਸੰਗਤ ਵਿੱਚ ਜਾ ਕਰਕੇ ਤੇ ਪਰਮਾਤਮਾ ਦੇ ਨਾਮ ਦਾ ਦਾਨ ਲੈਣਾ ਹੈ, ਪਰਮਾਤਮਾ ਦੇ ਨਾਮ ਦੀ ਬਖਸ਼ਿਸ਼ ਲੈਣੀ। ਦੀਖਿਆ, ਦੀਕਸ਼ਾ ਆਪ ਜੀ ਸਮਝਦੇ ਹੋ ਸ਼ਬਦ ਨੂੰ। ਸੰਗਤ ਵਿੱਚ ਜਾ ਕਰਕੇ ਰੱਬ ਦੇ ਨਾਮ ਨੂੰ ਜਪਣਾ ਹੈ, ਉਹਦੇ ਨਾਮ ਦੀ ਦਾਤ ਪ੍ਰਾਪਤ ਕਰਨੀ ਹੈ, ਉਹਦੇ ਪ੍ਰਮਾਤਮਾ ਕੋਲੋਂ ਮੰਗਣੀ ਹੈ। ਗੁਰਮੁਖ ਸੁਣਨਾ ਸਾਚਾ ਨਾਉ। ਕਹਿਣ ਲੱਗੇ ਗੁਰੂ ਦੇ ਸਨਮੁਖ ਹੋ ਕਰਕੇ, ਗੁਰੂ ਦੇ ਸਨਮੁਖ ਕਿਵੇਂ ਹੋਣਾ ਹੈ? ਗੁਰੂ ਦੇ ਸਨਮੁਖ ਤੋਂ ਭਾਵ ਹਰ ਵੇਲੇ ਗੁਰੂ ਨੂੰ ਅੰਗ ਸੰਗ ਜਾਣਨਾ, ਹਰ ਵੇਲੇ ਗੁਰੂ ਕੇ ਬਚਨਾਂ ਨੂੰ ਚਿੱਤ ਵਿੱਚ ਰੱਖ ਕਰਕੇ ਹਰ ਇੱਕ ਕਾਰਜ ਕਰਨਾ, ਇਹ ਗੁਰਮੁਖ ਦਾ ਸੁਭਾਅ ਹੈ। ਪਾਤਸ਼ਾਹ ਕਹਿੰਦੇ ਗੁਰਮੁਖ ਸੁਣਨਾ ਸਾਚਾ ਨਾਉ। ਇਸ ਤਰ੍ਹਾਂ ਗੁਰਮੁਖ ਦਾ ਸੁਭਾਅ ਕੀ ਹੈ? ਉਹ ਸੱਚੇ ਨਾਮ ਨੂੰ ਸੁਣੇ ਕੰਨਾਂ ਦੇ ਨਾਲ। ਜਿਸ ਤਰ੍ਹਾਂ ਨੱਚਣ ਵਾਲਾ ਸਾਜ਼ ਕੰਨਾਂ ਦੇ ਨਾਲ ਸੁਣਦਾ ਹੈ, ਤੂੰ ਗੁਰੂ ਕੇ ਸ਼ਬਦ ਨੂੰ ਜਪ ਤੇ ਗੁਰੂ ਕਾ ਸ਼ਬਦ ਕੰਨਾਂ ਦੇ ਨਾਲ ਸੁਣਨਾ ਕਰ। ਕੰਨਾਂ ਦੇ ਨਾਲ ਤੂੰ ਧੁਨ ਦੀ ਜਗ੍ਹਾ ਪਰਮਾਤਮਾ ਦਾ ਨਾਮ ਸਰਵਣ ਕਰ, ਜਿਹਦੇ ਨਾਲ ਤੇਰੇ ਤੇ ਸਰਵਣ ਭਲੇ ਸੋਭਨੀਕ ਹੈ, ਕੰਨ ਵੀ ਸੋਭਨੀਕ ਬਣਦੇ ਨੇ। ਪਾਤਸ਼ਾਹ ਕਹਿੰਦੇ ਨਾਨਕ ਆਖਣ ਵੇਰਾ ਵੇਰ। ਗੁਰਦੇਵ ਕਹਿੰਦੇ ਜਿਵੇਂ ਨੱਚਣ ਵਾਲਾ ਬਾਰ-ਬਾਰ ਨੱਚਦਾ ਹੈ, ਉਹ ਬਾਰ-ਬਾਰ ਇੱਕ ਤਰ੍ਹਾਂ ਹੀ ਦੋ ਤਿੰਨ ਵਾਰ ਨੱਚਦਾ ਹੈ, ਇੱਕ ਸਟੈਪ ਨੂੰ ਦੋ ਵਾਰ, ਤਿੰਨ ਵਾਰ, ਚਾਰ ਵਾਰ ਕਰਦਾ ਹੈ। ਇਸੇ ਤਰ੍ਹਾਂ ਗੁਰਦੇਵ ਕਹਿੰਦੇ ਭਾਈ ਪਰਮਾਤਮਾ ਦੇ ਨਾਮ ਨੂੰ ਤੂੰ ਬਾਰ-ਬਾਰ ਜਪ। ਨਾਨਕ ਆਖਣ ਵੇਰਾ ਵੇਰ, ਭਾਵ ਬਾਰੰਬਾਰ ਉਸ ਪਰਮਾਤਮਾ ਦੇ ਨਾਮ ਨੂੰ ਜਪਣਾ ਕਰ, ਰਟਣਾ ਕਰ। ਉਹਦੇ ਨਾਮ ਨੂੰ ਜਪੇਗਾ, ਤੇਰਾ ਜੀਵਨ ਸਵਾਰ ਜਾਵੇਗਾ। ਜਿਸ ਤਰ੍ਹਾਂ ਨੱਚਣ ਵਾਲਾ ਉਹ ਰਿਹਰਸਲ ਕਰਦਾ ਹੈ, ਉਹ ਪ੍ਰੈਕਟਿਸ ਕਰਦਾ ਹੈ, ਬਾਰ-ਬਾਰ ਇੱਕ ਚੀਜ਼ ਨੂੰ ਦੁਹਰਾਉਂਦਾ ਹੈ, ਤੂੰ ਪਰਮਾਤਮਾ ਦੇ ਨਾਮ ਨੂੰ ਦੁਹਰਾ, ਉਹਦੀ ਨੱਚਣ ਵਿੱਚ ਸਫਾਈ ਆ ਜਾਂਦੀ ਹੈ, ਉਹਦੀ ਸਿਫਤ ਹੁੰਦੀ ਹੈ। ਗੁਰਦੇਵ ਕਹਿੰਦੇ ਤੇਰੇ ਜੀਵਨ ਵਿੱਚ ਸਫਾਈ ਆ ਜਾਵੇਗੀ, ਇਸ ਲੋਕ ਵਿੱਚ ਵੀ ਸੁੱਖ ਪ੍ਰਾਪਤ ਕਰੇਗਾ, ਇਸ ਲੋਕ ਵਿੱਚ ਵੀ ਜਹਾਨ ਤੇਰੀ ਉਸਤਤ ਕਰੇਗਾ, ਪਰਲੋਕ ਵਿੱਚ ਵੀ ਸੁੱਖ ਪ੍ਰਾਪਤ ਕਰੇਗਾ, ਉੱਥੇ ਵੀ ਤੇਰੀ ਸੋਭਾ ਹੋਵੇਗੀ।
ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਤੇ ਪਰਲੋਕ ਵਿੱਚ ਵੀ ਗੁਰਦੇਵ ਕਹਿੰਦੇ, ਆਓ ਬੈਠ ਆਦਰ ਸੁਭ ਦਿਓ, ਰੇ ਰੇ ਦਰਗਹਿ ਕਹੈ ਨਾ ਕੋ, ਆਓ ਬੈਠ ਆਦਰ ਸੁਭ ਦਿਓ, ਉੱਥੇ ਵੀ ਤੈਨੂੰ ਆਦਰ ਮਾਣ ਪ੍ਰਾਪਤ ਹੋਵੇਗਾ। ਅੰਤ ਵਿੱਚ ਗੁਰਦੇਵ ਕਹਿੰਦੇ, ਇਤ ਰੰਗ ਨਾਚਹੁ ਰੱਖ ਰੱਖ ਪੈਰ। ਕਹਿੰਦੇ ਇਸ ਤਰ੍ਹਾਂ ਤੂੰ ਜ਼ਿੰਦਗੀ ਦੇ ਵਿੱਚ ਨੱਚਣ ਵਾਲੇ ਤੋਂ ਸਿੱਖ, ਕਿਉਂਕਿ ਗੁਰਦੇਵ ਨੇ ਕਿਤੇ ਸਾਨੂੰ ਕਿਰਸਾਣੀ ਦੇ ਆਧਾਰ ਤੇ ਸਮਝਾਇਆ ਹੈ, ਕਿਤੇ ਸਾਨੂੰ ਮਹਾਰਾਜ ਨੇ ਨੱਚਣ ਵਾਲੇ ਦੇ, ਗਾਉਣ ਵਾਲੇ ਦੇ ਆਧਾਰ ਤੇ ਸਮਝਾਉਣਾ ਕੀਤਾ ਹੈ। ਪਾਤਸ਼ਾਹ ਕਹਿੰਦੇ, ਜਿਸ ਤਰ੍ਹਾਂ ਨੱਚਣ ਵਾਲਾ ਹਰ ਇੱਕ ਚੀਜ਼ ਦਾ ਧਿਆਨ ਰੱਖ ਕੇ, ਸਾਜ਼ਾਂ ਦਾ, ਤਾਲ ਦਾ, ਸੁਰ ਦਾ, ਛੈਣਿਆਂ ਦਾ, ਉਹ ਬਹਿੰਦਿਆਂ ਉੱਠਦਾ ਨੱਚਦਾ ਹੈ, ਲੇਟ ਕਰਕੇ ਨੱਚਦਾ ਹੈ, ਭਵਾਟਣੀ ਲੈਂਦਾ ਹੈ, ਤੂੰ ਉਹਦੇ ਕੋਲੋਂ ਇਹ ਸਿੱਖਣਾ ਕਰ ਵੀ ਕਿਸ ਤਰ੍ਹਾਂ ਤੂੰ ਗੁਰੂ ਕੇ ਬਚਨਾਂ ਤੇ ਪਹਿਰਾ ਦੇਣਾ ਹੈ, ਜ਼ਿੰਦਗੀ ਵਿੱਚ ਕਿਵੇਂ ਜੀਣਾ ਹੈ। ਉਹ ਪੈਰ ਰੱਖ ਰੱਖ ਕੇ ਨੱਚਦਾ ਹੈ, ਤੂੰ ਐਵੇਂ ਜ਼ਿੰਦਗੀ ਦੇ ਸਹੀ ਪੈਂਡੇ ਤੇ ਚੱਲਣਾ ਕਰ, ਤੇਰਾ ਜੀਵਨ ਸਵਰ ਜਾਵੇਗਾ, ਤੇਰੀ ਜ਼ਿੰਦਗੀ ਵਿੱਚ ਵੀ ਸਫਾਈ ਆ ਜਾਵੇਗੀ, ਤੇਰਾ ਭਲਾ ਹੋ ਜਾਵੇਗਾ। ਸੋ ਗੁਰੂ ਕੇ ਸਵਾਰਿਓ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਤਰ੍ਹਾਂ ਸਾਨੂੰ ਵੀ ਜੇ ਕਿਧਰੇ ਨੱਚਣਾ ਆ ਜਾਵੇ, ਕਿਉਂਕਿ ਬਾਹਰ ਮੁਖੀ ਨੱਚਣਾ ਤੇ ਸੌਖਾ ਹੀ ਹੈ, ਲੱਤਾਂ ਬਾਹਾਂ ਹੀ ਮਾਰਨੀਆਂ ਨੇ, ਪਰ ਜੇ ਕਿਤੇ ਅੰਦਰੋਂ ਸੱਚਮੁੱਚ ਨੱਚਣਾ ਆ ਜਾਵੇ, ਇਹਦੇ ਤੋਂ ਵੱਡਾ ਆਨੰਦ ਕੋਈ ਨਹੀਂ, ਜਿਸ ਨੂੰ ਮਨ ਦਾ ਨੱਚਣਾ ਕਿਹਾ ਗਿਆ ਹੈ। ਨਾਚ ਰੇ ਮਨ ਗੁਰ ਕੇ ਆਗੇ, ਆਪ ਨਹੀਂ ਨੱਚਣਾ, ਤਨ ਨੂੰ ਨਹੀਂ ਨਚਾਉਣਾ, ਮਨ ਨੂੰ ਗੁਰੂ ਦੇ ਅੱਗੇ ਨਚਾਉਣਾ ਹੈ, ਮਨ ਨੂੰ। ਸੋ ਗੁਰਦੇਵ ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕਥਾ ਵਿਚਾਰ ਕਰਦਿਆਂ ਗੁਰਦੇਵ ਪਾਤਸ਼ਾਹ ਜੀ ਦੀ ਅਗਾਧ ਬੋਧ ਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਖਸ਼ਣਹਾਰ ਪਿਤਾ ਹਨ। ਆਪ ਸਾਧ ਸੰਗਤ ਬਖਸ਼ਣ ਯੋਗ ਹੋ, ਬਖਸ਼ ਲੈਣਾ ਸਿੱਖਿਆਰਥੀ ਜੀਵਨ ਹੈ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਆਓ ਅੰਤਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਸਿੱਖ ਸਭਾ ਦੀਖਿਆ ਕਾ ਭਾਉ।